ਸਾਕਾ ਚਮਕੌਰ ਸਤਾਰਾਂ ਸੌ ਚਾਰ ਈਸਵੀ। ਸ਼ਹੀਦੀ ਵੱਡੇ ਸਾਹਿਬਜ਼ਾਦੇ ਅਤੇ ਹੋਰ ਸਿੰਘ, ਚਾਲੀ ਸਿੰਘ ਅਤੇ ਦਸ ਲੱਖ ਦੁਸ਼ਮਣ ਫੌਜ। ਸੰਗਤ ਜੀ, ਗੱਲ ਕਰਦੇ ਹਾਂ ਅੱਜ ਅੱਠ ਪੋਹ ਬਾਈ ਦਸੰਬਰ ਦੇ ਇਤਿਹਾਸ ਦੀ। ਅੱਠ ਪੋਹ ਦੀ ਸਵੇਰ ਹੋਈ। ਗੁਰੂ ਜੀ ਨੇ ਨਿਤਨੇਮ ਅਤੇ ਆਸਾ ਦੀ ਵਾਰ ਦਾ ਪਾਠ ਬੜੇ ਠਰਮੇ ਨਾਲ ਕੀਤਾ। ਯੁੱਧ ਨੀਤੀ ਰਾਤ ਨੂੰ ਹੀ ਬਣਾ ਲਈ ਸੀ। ਗੜ੍ਹੀ ਦੀਆਂ ਚਾਰਾਂ ਬਾਹੀਆਂ ਤੇ ਸਿੰਘਾਂ ਨੇ ਮੋਰਚੇ ਸੰਭਾਲ ਲਏ ਅਤੇ ਭਾਈ ਆਲਮ ਸਿੰਘ ਜੀ ਨਾਲ ਭਾਈ ਮਾਨ ਸਿੰਘ ਜੀ ਗੜ੍ਹੀ ਵਿੱਚ ਫਿਰ ਰਹੇ ਸਨ ਤਾਂ ਜੋ ਸਾਰਿਆਂ ਨਾਲ ਤਾਲਮੇਲ ਬਣਿਆ ਰਹੇ। ਗੁਰੂ ਸਾਹਿਬ ਜੀ ਵੱਡੇ ਸਾਹਿਬਜ਼ਾਦਿਆਂ ਅਤੇ ਪੰਜ ਪਿਆਰਿਆਂ ਨਾਲ ਗੜ੍ਹੀ ਦੀ ਉੱਪਰਲੀ ਅਟਾਰੀ ਵਿੱਚ ਜਾ ਵਿਰਾਜੇ। ਸਤਿਗੁਰ ਜੀ ਨੇ ਆਖਿਆ, ਖਾਲਸਾ ਜੀ, ਤੁਸੀਂ ਇਹਨਾਂ ਤੁਰਕਾਂ ਤੇ ਪਹਾੜੀਆਂ ਦੀਆਂ ਕਸਮਾਂ ਉੱਤੇ ਭਰੋਸਾ ਕਰਕੇ ਇਸ ਦਸ਼ਾ ਨੂੰ ਪਹੁੰਚੇ ਹੋ। ਹੁਣ ਕਰਤਾਰ ਦੇ ਭਾਣੇ ਨੂੰ ਪ੍ਰਸੰਨ ਹੋ ਕੇ ਮੰਨੋ ਤੇ ਦੁਸ਼ਮਣਾਂ ਨੂੰ ਦੱਸ ਦਿਓ ਕਿ ਸਵਾ ਲੱਖ ਦੁਸ਼ਮਣਾਂ ਨਾਲ ਸਿੰਘ ਇਕੱਲਾ ਹੀ ਮੁਕਾਬਲਾ ਕਰਨ ਨੂੰ ਸਮਰੱਥ ਹੈ। ਜਦੋਂ ਤੁਰਕ ਫੌਜਾਂ ਮਾਰੋ ਮਾਰ ਕਰਦੀਆਂ ਕਿਲੇ ਦੇ ਚੁਫੇਰੇ ਮੁਖੀਆਂ ਵਾਂਗੂ ਹੋ ਕੇ ਬੰਦੂਕਾਂ ਚਲਾਉਣ ਲੱਗੀਆਂ ਤਾਂ ਸਿੰਘ ਵੀ ਅੰਦਰੋਂ ਗੋਲੀਆਂ ਚਲਾਉਣ ਲੱਗ ਪਏ ਅਤੇ ਗੁਰੂ ਸਾਹਿਬ ਜੀ ਨੇ ਅਟਾਰੀ ਵਿੱਚੋਂ ਤੀਰ ਮਾਰਨੇ ਸ਼ੁਰੂ ਕਰ ਦਿੱਤੇ। ਜਿਹੜਾ ਵੀ ਦੁਸ਼ਮਣ ਕਿਲੇ ਦੇ ਨੇੜੇ ਜਾਂਦਾ, ਉਸ ਨੂੰ ਹੀ ਗੋਲੀ ਤੀਰ ਨਾਲ ਸਿੰਘ ਜ਼ਖਮੀ ਕਰ ਦਿੰਦੇ ਤੇ ਇਸ ਤਰ੍ਹਾਂ ਦੁਸ਼ਮਣ ਧੜਾ ਧੜ ਧਰਤੀ ਉੱਤੇ ਲੇਟਣ ਲੱਗੇ। ਰਾਜਾ ਭੀਮ ਚੰਦ ਆਦਿਕਾ ਨੇ ਅੰਦਰੋਂ ਚੰਗਾ ਮੁਕਾਬਲਾ ਹੁੰਦਾ ਵੇਖ ਕੇ ਪਿੰਡ ਦੇ ਲੋਕਾਂ ਨੂੰ ਪੁੱਛਿਆ ਕਿ ਅੰਦਰ ਕਿੰਨੇ ਕੁ ਸਿੰਘ ਹਨ। ਪਿੰਡ ਵਾਲਿਆਂ ਨੇ ਦੱਸਿਆ ਕਿ ਗੁਰੂ ਜੀ ਨਾਲ ਚਾਲੀ ਪੰਜਾਹ ਸਿੰਘ ਹਨ। ਜੇ ਤੁਹਾਡੀ ਫੌਜ ਦੇ ਸਾਰੇ ਆਦਮੀ ਮਿੱਟੀ ਦੀ ਇੱਕ ਇੱਕ ਮੁੱਠ ਵੀ ਕਿਲੇ ਅੰਦਰ ਸੁੱਟਣ ਤਾਂ ਸਾਰੇ ਸਿੰਘ ਉਸ ਦੇ ਹੇਠ ਹੀ ਦੱਬੇ ਜਾਣ। ਇਹ ਗੱਲ ਸੁਣ ਕੇ ਭੀਮ ਚੰਦ ਖੁਸ਼ੀ ਨਾਲ ਭੱਜਾ ਭੱਜਾ ਖਾਜਾ ਮਰਦੂਦ ਪਾਸ ਗਿਆ ਅਤੇ ਕਹਿਣ ਲੱਗਾ, ਖਾਂ ਜੀ, ਢਿੱਲ ਕਿਉਂ ਕਰਦੇ ਹੋ? ਹੱਲਾ ਕਰਕੇ ਸਭ ਨੂੰ ਮਾਰ ਦਿਓ, ਕੇਵਲ ਸਿੰਘ ਚਾਲੀ ਅੰਦਰ ਹਨ। ਸਾਰੀ ਫੌਜ ਨੇ ਇੱਕੋ ਵਾਰ ਹੱਲਾ ਕੀਤਾ, ਪਰ ਅੰਦਰੋਂ ਬੰਦੂਕਾਂ ਵਿੱਚੋਂ ਗੋਲੀਆਂ ਧੜਾ ਧੜ ਛੁੱਟਣ ਲੱਗ ਪਈਆਂ। ਤੀਰਾਂ ਦਾ ਮੀਂਹ ਵਰਸਣ ਲੱਗਾ। ਗੁਰੂ ਜੀ ਦਾ ਇੱਕ ਇੱਕ ਤੀਰ ਦਸ ਦਸ ਹਜ਼ਾਰ ਦੀ ਛਾਤੀ ਨੂੰ ਪਾੜ ਰਿਹਾ ਸੀ। ਪਲ ਵਿੱਚ ਹੀ ਲੋਥਾਂ ਦੇ ਢੇਰ ਲੱਗ ਗਏ। ਉਧਰ ਗੜ੍ਹੀ ਦੇ ਦਰਵਾਜ਼ੇ ਦੀ ਰਾਖੀ ਕਰਦਿਆਂ ਭਾਈ ਮਦਨ ਸਿੰਘ ਅਤੇ ਕੋਠਾ ਸਿੰਘ ਫੱਟੜ ਹੋ ਗਏ। ਪਿੱਛੋਂ ਤੇਗਾ ਸੂਤ ਕੇ ਮੈਦਾਨ ਵਿੱਚ ਜਾ ਵੜੇ ਅਤੇ ਸ਼ਹੀਦੀਆਂ ਪ੍ਰਾਪਤ ਕਰ ਗਏ। ਨਵਾਬ ਮਲੇਰਕੋਟਲੇ ਦਾ ਭਰਾ ਨਾਹਰ ਖਾਨ ਪੌੜੀ ਲਾ ਕੇ ਗੜ੍ਹੀ ਤੇ ਚੜ੍ਹਨ ਲੱਗਾ। ਜਦੋਂ ਹੀ ਸਿਰ ਉੱਪਰ ਕੱਢਿਆ ਤਾਂ ਗੁਰੂ ਜੀ ਨੇ ਅਕਾਲ ਕਹਿ ਕੇ ਤੀਰ ਛੱਡਿਆ, ਥਾਹੇ ਹੀ ਢੇਰੀ ਹੋ ਗਿਆ। ਦੂਜਾ ਜਰਨੈਲ ਗਨੀ ਖਾਂ ਵੀ ਉਸੇ ਰਸਤੇ ਆਉਣ ਲੱਗਾ ਤਾਂ ਗੁਰੂ ਜੀ ਨੇ ਗੁਰਜ ਮਾਰ ਕੇ ਸਿਰ ਫੇਹ ਦਿੱਤਾ, ਜਿਸ ਨੂੰ ਵੇਖ ਕੇ ਖਵਾਜਾ ਮਹਿਦੂਦ ਕੰਧ ਓਹਲੇ ਲੁਕ ਗਿਆ, ਜਿਸ ਦਾ ਜ਼ਿਕਰ ਮਹਾਰਾਜ ਨੇ ਜ਼ਫਰਨਾਮੇ ਵਿੱਚ ਵੀ ਕੀਤਾ ਹੈ ਕਿ ਜੇ ਕਿਤੇ ਡਰਪੋਕ ਖਵਾਜਾ ਮੇਰੇ ਸਾਹਮਣੇ ਆਉਂਦਾ, ਉਸ ਨੂੰ ਵੀ ਆਪਣਾ ਤੀਰ ਬਖਸ਼ ਦਿੰਦਾ। ਸੋ ਵੈਰੀ ਦਾ ਇੰਨਾ ਜ਼ਿਆਦਾ ਨੁਕਸਾਨ ਗੁਰੂ ਕਲਗੀਧਰ ਜੀ ਨੇ ਆਪ ਕੀਤਾ।
ਹੁਣ ਪੰਜ ਪੰਜ ਸਿੰਘਾਂ ਦਾ ਜੱਥਾ ਗੜ੍ਹੀ ਵਿੱਚੋਂ ਬਾਹਰ ਨਿਕਲਣ ਲੱਗਾ। ਸਿੰਘ ਸੂਰਮੇ ਭੁੱਖੇ ਸ਼ੇਰਾਂ ਵਾਂਗ ਦੁਸ਼ਮਣ ਤੇ ਜਾ ਝਪਟੇ। ਉਹਨਾਂ ਨੇ ਚਮਕੌਰ ਦੀ ਧਰਤੀ ਲਾਸ਼ਾਂ ਨਾਲ ਭਰ ਦਿੱਤੀ, ਜਿਸ ਨੂੰ ਵੇਖ ਕੇ ਸੈਨਾ ਵਿੱਚੋਂ ਯਾ ਖੁਦਾ ਬਚਾ ਲਓ, ਹੇ ਭੋਲੇਨਾਥ ਬਚਾ ਲਓ ਦੀਆਂ ਆਵਾਜ਼ਾਂ ਆਉਣ ਲੱਗੀਆਂ। ਸਤਿਗੁਰ ਜੀ ਪਾਸੋਂ ਆਗਿਆ ਲੈ ਭਾਈ ਅਮੋਲਕ ਸਿੰਘ, ਭਾਈ ਧਿਆਨ ਸਿੰਘ, ਭਾਈ ਦਾਨ ਸਿੰਘ ਜੀ ਨੇ ਗੜ੍ਹੀ ਤੋਂ ਬਾਹਰ ਨਿਕਲ ਕੇ ਅਜਿਹਾ ਯੁੱਧ ਕੀਤਾ ਕਿ ਬੈਰੀ ਪਿੱਛੇ ਭੱਜਣ ਲੱਗ ਪਿਆ। ਇਹਨਾਂ ਦੀ ਬਹਾਦਰੀ ਵੇਖ ਕੇ ਭਾਈ ਮੋਹਕਮ ਸਿੰਘ ਜੀ, ਜੋ ਪੰਜ ਪਿਆਰਿਆਂ ਵਿੱਚੋਂ ਸਨ, ਇਕੱਲੇ ਹੀ ਨੇਜ਼ਾ ਅਤੇ ਕਿਰਪਾਨ ਲੈ ਕੇ ਦੁਸ਼ਮਣ ਤੇ ਟੁੱਟ ਪਏ। ਪਠਾਣਾਂ ਦੇ ਦੋ ਦੋ ਟੁਕੜੇ ਕਰਨ ਲੱਗ ਪਏ। ਡਰਦਾ ਕੋਈ ਵੀ ਸਿੰਘ ਅੱਗੇ ਨਹੀਂ ਸੀ ਆਉਂਦਾ। ਇਸ ਤਰ੍ਹਾਂ ਮਗਰੋਂ ਕਾਫੀ ਸੈਨਾ ਨੇ ਇਕੱਠੇ ਹੋ ਕੇ ਭਾਈ ਮੋਹਕਮ ਸਿੰਘ ਜੀ ਨੂੰ ਘੇਰ ਲਿਆ, ਜਿਸ ਤੋਂ ਭਾਈ ਸਾਹਿਬ ਨੇ ਚਾਰੇ ਪਾਸਿਓਂ ਵੱਢ ਟੋਕ ਕੀਤੀ। ਸਵਾ ਲੱਖ ਸੇ ਏਕ ਲੜਾਊਂ ਦੇ ਬਚਨ ਪੂਰੇ ਹੋ ਰਹੇ ਸਨ। ਦੁਸ਼ਮਣ ਨੇ ਦੂਰੋਂ ਹੀ ਗੋਲੀਆਂ ਤੀਰਾਂ ਦੀ ਬਾਛੜ ਕਰ ਦਿੱਤੀ, ਜਿਸ ਨਾਲ ਭਾਈ ਮੋਹਕਮ ਸਿੰਘ ਜੀ ਸ਼ਹੀਦੀ ਪ੍ਰਾਪਤ ਕਰ ਗਏ। ਇਹਨਾਂ ਦੀ ਸ਼ਹੀਦੀ ਤੋਂ ਬਾਅਦ ਭਾਈ ਸਾਹਿਬ ਸਿੰਘ ਜੀ ਅਤੇ ਭਾਈ ਹਿੰਮਤ ਸਿੰਘ ਜੀ ਨੇ ਪਿੱਠਾਂ ਜੋੜ ਕੇ ਜੰਗ ਲੜੀ ਅਤੇ ਅਣਗਿਣਤ ਨੂੰ ਮੌਤ ਦੇ ਘਾਟ ਉਤਾਰ ਕੇ ਸ਼ਹੀਦ ਹੋ ਗਏ। ਬਾਬਾ ਅਜੀਤ ਸਿੰਘ ਜੀ ਨੇ ਗਲ ਵਿੱਚ ਪੱਲਾ ਪਾ ਕੇ ਅਰਦਾਸ ਕੀਤੀ ਕਿ ਗੁਰੂ ਪਿਤਾ ਜੀ, ਹੁਣ ਮੈਨੂੰ ਆਗਿਆ ਬਖਸ਼ੋ। ਗੁਰੂ ਜੀ ਨੇ ਬਾਬਾ ਜੀ ਨੂੰ ਘੁੱਟ ਕੇ ਛਾਤੀ ਨਾਲ ਲਾਇਆ ਕਿ ਅਜੀਤ ਸਿੰਘ ਬਿਨਾਂ ਆਵਾਜ਼ ਮਾਰੇ ਆਪ ਮੂਹਰੇ ਆਇਆ ਹੈ। ਸਿੰਘਾਂ ਨੇ ਕਿਹਾ ਕਿ ਮਹਾਰਾਜ, ਆਪ ਆਪਣੇ ਸਾਹਿਬਜ਼ਾਦਿਆਂ ਨਾਲ ਗੜ੍ਹੀ ਵਿੱਚੋਂ ਨਿਕਲ ਜਾਵੋ, ਪਰ ਗੁਰੂ ਜੀ ਕਹਿਣ ਲੱਗੇ, ਤੁਸੀਂ ਸਾਰੇ ਹੀ ਮੇਰੇ ਸਾਹਿਬਜ਼ਾਦੇ ਹੋ। ਬਾਬਾ ਅਜੀਤ ਸਿੰਘ ਜੀ ਨੇ ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ ਅਤੇ ਪੰਜ ਸਿੰਘਾਂ ਨਾਲ ਗੜ੍ਹੀ ਵਿੱਚੋਂ ਬਾਹਰ ਨਿਕਲੇ ਤੇ ਜਿਵੇਂ ਬਿਜਲੀ ਡਿੱਗਦੀ ਹੈ, ਇਸ ਤਰ੍ਹਾਂ ਦੁਸ਼ਮਣ ਉੱਪਰ ਟੁੱਟ ਪਏ। ਮੁਗਲਾਂ ਨੂੰ ਭੁਲੇਖਾ ਪੈ ਗਿਆ ਕਿ ਹੁਣ ਗੁਰੂ ਗੋਬਿੰਦ ਸਿੰਘ ਜੀ ਆਪ ਜੰਗ ਵਿੱਚ ਆ ਗਏ ਹਨ, ਕਿਉਂਕਿ ਬਾਬਾ ਜੀ ਦੀ ਸ਼ਕਲ ਹੂਬਹੂ ਮਹਾਰਾਜ ਨਾਲ ਮਿਲਦੀ ਸੀ। ਬਾਬਾ ਜੀ ਨੇ ਹਰੇਕ ਸ਼ਸਤਰ ਨਾਲ ਦੁਸ਼ਮਣ ਦਾ ਨਾਸ਼ ਕੀਤਾ। ਅਨਵਰ ਖਾਂ ਵਰਗੇ ਵੱਡੇ ਵੱਡੇ ਜਰਨੈਲ ਬਾਬਾ ਜੀ ਹੱਥੋਂ ਮਾਰੇ ਗਏ। ਦੁਸ਼ਮਣ ਦਲ ਵਿੱਚ ਭਾਜੜ ਪੈ ਗਈ, ਪਰ ਸੂਰਮੇ ਘੱਟ ਨਹੀਂ ਸਨ ਕਰ ਰਹੇ। ਜਦੋਂ ਬਾਬਾ ਜੀ ਅਨਵਰ ਖਾਂ ਨੂੰ ਮਾਰ ਕੇ ਵਾਪਸ ਪਰਤਣ ਲੱਗੇ, ਉਸ ਸਮੇਂ ਆਪ ਜੀ ਨਿਹੱਥੇ ਹੋ ਗਏ ਤਾਂ ਤੁਰਕ ਸੈਨਾ ਨੇ ਆਪ ਜੀ ਨੂੰ ਘੇਰਾ ਪਾ ਲਿਆ। ਆਪ ਜੀ ਦੀ ਪਿੱਠ ਪਿੱਛੋਂ ਤੁਰਕਾਂ ਨੇ ਬਰਛੇ ਮਾਰੇ। ਬਾਬਾ ਜੀ ਥੱਲੇ ਡਿੱਗ ਪਏ। ਇਸ ਸਮੇਂ ਹਰੇਕ ਸਿਪਾਹੀ ਬਾਬਾ ਜੀ ਤੇ ਵਾਰ ਕਰਨ ਲੱਗਾ। ਬਾਬਾ ਜੀ ਨੇ ਪੰਜ ਸੌ ਤੋਂ ਵੱਧ ਫੱਟ ਆਪਣੇ ਸਰੀਰ ਤੇ ਖਾਧੇ, ਜੋ ਕਿ ਅੱਜ ਤੱਕ ਕਿਸੇ ਸੂਰਮੇ ਨੇ ਨਹੀਂ ਖਾਧੇ। ਇਸ ਤਰ੍ਹਾਂ ਬਾਬਾ ਅਜੀਤ ਸਿੰਘ ਜੀ ਆਪਣਾ ਸਰੀਰ ਜੰਗੇ ਮੈਦਾਨ ਨੂੰ ਭੇਂਟ ਕਰਕੇ ਸੱਚਖੰਡ ਜਾ ਬਿਰਾਜੇ।
ਇਸ ਵੇਲੇ ਬਾਬਾ ਜੀ ਦੀ ਉਮਰ ਸਤਾਰਾਂ ਕੁ ਸਾਲ ਦੀ ਸੀ। ਪੁੱਤਰ ਨੂੰ ਜੰਗ ਦੇ ਮੈਦਾਨ ਵਿੱਚ ਸ਼ਹੀਦ ਹੁੰਦਿਆਂ ਵੇਖ ਗੁਰੂ ਗੋਬਿੰਦ ਸਿੰਘ ਜੀ ਨੇ ਅਸਮਾਨ ਕੰਬਾਊ ਜੈਕਾਰੇ ਛੱਡੇ। ਇਹ ਸਿਰਫ ਗੁਰੂ ਸਾਹਿਬ ਹੀ ਕਰ ਸਕਦੇ ਸਨ ਕਿ ਆਪਣੇ ਜਿਗਰ ਦੇ ਟੋਟੇ ਵਾਰ ਕੇ ਜੈਕਾਰੇ ਛੱਡਣੇ। ਬਾਬਾ ਅਜੀਤ ਸਿੰਘ ਜੀ ਨੂੰ ਸ਼ਹੀਦ ਹੁੰਦਿਆਂ ਵੇਖ ਕੇ ਬਾਬਾ ਜੁਝਾਰ ਸਿੰਘ ਜੀ ਨੂੰ ਵੀ ਜੰਗ ਦਾ ਚਾਅ ਚੜ੍ਹਿਆ ਅਤੇ ਗੁਰੂ ਜੀ ਪਾਸੋਂ ਜੰਗ ਵਿੱਚ ਜਾਣ ਦੀ ਆਗਿਆ ਮੰਗਣ ਲੱਗੇ ਕਿ ਮੈਂ ਵੀਰ ਨਾਲੋਂ ਵਿਛੜ ਕੇ ਨਹੀਂ ਜੀ ਸਕਦਾ। ਇਸ ਵੇਲੇ ਬਾਬਾ ਜੁਝਾਰ ਸਿੰਘ ਜੀ ਦੀ ਉਮਰ ਪੌਣੇ ਕੁ ਪੰਦਰਾਂ ਸਾਲ ਦੀ ਸੀ। ਗੁਰੂ ਜੀ ਨੇ ਜੁਝਾਰ ਸਿੰਘ ਜੀ ਨੂੰ ਘੁੱਟ ਕੇ ਜੱਫੀ ਪਾਈ ਅਤੇ ਬਾਬਾ ਜੀ ਜੰਗ ਨੂੰ ਚੜ੍ਹ ਪਏ। ਗੁਰੂ ਜੀ ਆਪਣੇ ਪੁੱਤਰ ਦਾ ਜੰਗ ਵੇਖਣ ਲਈ ਅਟਾਰੀ ਵਿੱਚ ਖੜੋਤੇ ਸਨ। ਬਾਬਾ ਜੀ ਪੰਜ ਸਿੰਘਾਂ ਨਾਲ ਦੁਸ਼ਮਣ ਦੇ ਆਹੂ ਲਾਹ ਰਹੇ ਸਨ। ਜਿੱਧਰੋਂ ਦੁਸ਼ਮਣ ਦਾ ਜ਼ੋਰ ਪੈਂਦਾ, ਗੁਰੂ ਜੀ ਇੱਕ ਤੀਰ ਛੱਡਦੇ ਜੋ ਹਜ਼ਾਰਾਂ ਦੀ ਛਾਤੀ ਵਿੰਨ੍ਹ ਕੇ ਲੰਘ ਜਾਂਦਾ। ਇਸ ਤਰ੍ਹਾਂ ਬਾਬਾ ਜੀ ਨੇ ਵੱਡੇ ਵੱਡੇ ਜੰਗੀ ਜਰਨੈਲਾਂ ਦੇ ਵੀ ਦਿਲ ਕੰਬਣ ਲਾ ਦਿੱਤੇ। ਉਧਰ ਸਿੰਘਾਂ ਨੂੰ ਸ਼ਹਾਦਤ ਦਾ ਚਾਅ ਚੜ੍ਹਿਆ ਹੋਇਆ ਸੀ ਅਤੇ ਦੁਸ਼ਮਣ ਨੂੰ ਅੱਗੇ ਲਾ ਕੇ ਭਜਾ ਰਹੇ ਸਨ। ਬਾਬਾ ਜੁਝਾਰ ਸਿੰਘ ਜੀ ਦੀ ਮਾਰੀ ਮਾਰ ਤੋਂ ਵੈਰੀ ਟਾਕਰਾ ਕਰਨੋਂ ਹਟ ਗਏ ਅਤੇ ਜਾਨ ਬਚਾ ਕੇ ਭੱਜਣ ਲੱਗੇ। ਆਖਰ ਦੁਸ਼ਮਣ ਨੇ ਘੇਰਾ ਪਾਇਆ ਤੇ ਬਾਬਾ ਜੁਝਾਰ ਸਿੰਘ ਜੀ ਪੰਜ ਸਿੰਘਾਂ ਸਮੇਤ ਜੂਝਦੇ ਹੋਏ ਸ਼ਹੀਦੀ ਪ੍ਰਾਪਤ ਕਰ ਗਏ। ਇਹ ਵੇਖ ਕੇ ਗੁਰੂ ਕਲਗੀਧਰ ਜੀ ਨੇ ਉੱਚੀ ਆਵਾਜ਼ ਵਿੱਚ ਜੈਕਾਰਾ ਗਜਾਇਆ ਅਤੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਇਹ ਮਹਾਨ ਸਾਕਾ ਅੱਠ ਪੋਹ ਸਤਾਰਾਂ ਸੌ ਇਕਾਹਠ ਵਿਕਰਮੀ ਨੂੰ ਵਾਪਰਿਆ। ਬਾਬਾ ਜੀ ਦੀ ਸ਼ਹੀਦੀ ਵੇਲੇ ਸ਼ਾਮਾਂ ਪੈ ਗਈਆਂ ਸਨ। ਵੈਰੀ ਸੋਚਦੇ ਸੀ ਕਿ ਹੁਣ ਗੁਰੂ ਜੀ ਅੰਦਰ ਇਕੱਲੇ ਰਹਿ ਗਏ ਹਨ, ਹੁਣ ਕੋਈ ਔਖਾ ਨਹੀਂ ਉਹਨਾਂ ਨੂੰ ਫੜਨਾ। ਪਰ ਹਲੇ ਤਾਂ ਅੰਦਰ ਗਿਆਰਾਂ ਸਿੰਘ ਬਾਕੀ ਸਨ ਜੋ ਦੁਸ਼ਮਣ ਦੀ ਮੌਤ ਦੀ ਨਿਆਈ ਸਨ। ਵਜ਼ੀਰ ਖਾਂ ਸੋਚਦਾ ਸੀ ਕਿ ਅੰਦਰ ਗੁਰੂ ਜੀ ਇਕੱਲੇ ਹਨ, ਸੋ ਜ਼ੋਰਦਾਰ ਹੱਲਾ ਬੋਲਿਆ ਗਿਆ। ਅੰਦਰੋਂ ਸਿੰਘਾਂ ਨੇ ਤੀਰ ਅਤੇ ਗੋਲੀਆਂ ਵਰਸਾ ਦਿੱਤੀਆਂ। ਹਨੇਰੇ ਦਾ ਸਮਾਂ ਸੀ, ਭੁਲੇਖੇ ਨਾਲ ਦੁਸ਼ਮਣ ਆਪਸ ਵਿੱਚ ਟਾਕਰੇ ਕਰਨ ਲੱਗ ਪਿਆ, ਜਿਸ ਵਿੱਚ ਕਈ ਵੱਡੇ ਜਰਨੈਲ ਮਾਰੇ ਗਏ। ਆਪਣਾ ਨੁਕਸਾਨ ਹੁੰਦਾ ਵੇਖ ਕੇ ਹਮਲਾ ਰੋਕ ਦਿੱਤਾ ਗਿਆ। ਗੜ੍ਹੀ ਦਾ ਪਹਿਰਾ ਸਖਤ ਕਰ ਦਿੱਤਾ ਗਿਆ ਤਾਂ ਜੋ ਗੁਰੂ ਸਾਹਿਬ ਬਾਹਰ ਨਾ ਨਿਕਲ ਸਕਣ। ਅੰਦਰ ਗੁਰੂ ਸਾਹਿਬ ਗਿਆਰਾਂ ਸਿੰਘਾਂ ਨਾਲ ਸ਼ਹੀਦੀ ਪਾਉਣ ਲਈ ਤਿਆਰ ਸਨ, ਪਰ ਸਿੰਘਾਂ ਨੇ ਗੁਰੂ ਜੀ ਨੂੰ ਗੜ੍ਹੀ ਛੱਡਣ ਲਈ ਬੇਨਤੀਆਂ ਕੀਤੀਆਂ ਕਿ ਆਪ ਜੀ ਸਾਡੇ ਵਰਗੇ ਲੱਖਾਂ ਸਿੰਘ ਤਿਆਰ ਕਰ ਸਕਦੇ ਹੋ, ਪਰ ਅਸੀਂ ਲੱਖਾਂ ਤੁਹਾਡੇ ਵਰਗੇ ਗੁਰੂ ਸਾਹਿਬ ਨਹੀਂ ਤਿਆਰ ਕਰ ਸਕਦੇ। ਪਰ ਗੁਰੂ ਸਾਹਿਬ ਨਹੀਂ ਮੰਨ ਰਹੇ ਸਨ ਤਾਂ ਸਿੰਘਾਂ ਨੇ ਆਪਸ ਵਿੱਚ ਗੁਰਮਤਾ ਕੀਤਾ ਅਤੇ ਪੰਜ ਪਿਆਰਿਆਂ ਦੇ ਰੂਪ ਵਿੱਚ ਗੁਰੂ ਸਾਹਿਬ ਕੋਲ ਆਏ। ਪੰਜ ਸਿੰਘ ਭਾਈ ਦਇਆ ਸਿੰਘ, ਧਰਮ ਸਿੰਘ ਜੀ, ਮਾਨ ਸਿੰਘ ਜੀ, ਸੰਗਤ ਸਿੰਘ ਜੀ ਅਤੇ ਸੰਤ ਸਿੰਘ ਜੀ ਪੰਜ ਪਿਆਰਿਆਂ ਦੇ ਰੂਪ ਵਿੱਚ ਕਹਿਣ ਲੱਗੇ ਕਿ ਆਪ ਦਾ ਹੁਕਮ ਹੈ ਕਿ ਪੰਜਾਂ ਵਿੱਚ ਪਰਮੇਸ਼ਰ ਦਾ ਵਾਸਾ ਹੁੰਦਾ ਹੈ ਅਤੇ ਜੋ ਪੰਜ ਸਿੰਘ ਆਗਿਆ ਕਰਨ ਹਰੇਕ ਨੂੰ ਮੰਨਣੀ ਪਏਗੀ। ਸੋ ਪੰਥ ਦੀ ਆਗਿਆ ਹੈ ਕਿ ਆਪ ਜੀ ਗੜ੍ਹੀ ਛੱਡ ਕੇ ਸਹੀ ਸਲਾਮਤ ਨਿਕਲ ਜਾਵੋ।
ਗੁਰੂ ਜੀ ਨੇ ਆਗਿਆ ਸਤ ਬਚਨ ਖਾਲਸਾ ਜੀ, ਪਰ ਮੇਰੀ ਸ਼ਰਤ ਹੈ ਕਿ ਮੈਂ ਚੁੱਪ ਚਪੀਤੇ ਨਹੀਂ ਜਾਵਾਂਗਾ, ਦੁਸ਼ਮਣਾਂ ਨੂੰ ਵੰਗਾਰ ਕੇ ਜਾਵਾਂਗਾ, ਮਤਾਂ ਕੋਈ ਕੱਲ੍ਹ ਨੂੰ ਆਖੇ ਕਿ ਗੁਰੂ ਗੋਬਿੰਦ ਸਿੰਘ ਡਰਦਾ ਹੋਇਆ ਹਨੇਰੇ ਵਿੱਚ ਭੱਜ ਗਿਆ ਹੈ। ਤਾਂ ਸਿੰਘਾਂ ਨੇ ਕਿਹਾ, ਜਿਵੇਂ ਆਪ ਜੀ ਦੀ ਇੱਛਾ, ਪਰ ਆਪ ਜੀ ਚਲੇ ਜਾਵੋ। ਇਹ ਪਹਿਲੀ ਵਾਰ ਸੀ ਜਦੋਂ ਗੁਰੂ ਜੀ ਨੇ ਸਿੰਘਾਂ ਦੇ ਗੁਰਮਤੇ ਅੱਗੇ ਸੀਸ ਨਿਵਾਇਆ ਸੀ। ਜਾਣ ਤੋਂ ਪਹਿਲਾਂ ਗੁਰੂ ਜੀ ਨੇ ਆਪਣੀ ਸ਼ਾਹੀ ਪੁਸ਼ਾਕ ਅਤੇ ਜਿਗਾ ਕਲਗੀ ਭਾਈ ਸੰਗਤ ਸਿੰਘ ਜੀ ਦੇ ਦੁਮਾਲੇ ਉੱਪਰ ਸਜਾਈ। ਇਹਨਾਂ ਦਾ ਚਿਹਰਾ ਮੋਹਰਾ ਬਿਲਕੁਲ ਗੁਰੂ ਸਾਹਿਬ ਨਾਲ ਰਲਦਾ ਸੀ। ਉਹਨਾਂ ਦੇ ਪੂਰੇ ਸ਼ਸਤਰ ਸਜਾ ਕੇ ਤਿੰਨ ਪਰਕਰਮਾ ਕੀਤੀਆਂ ਅਤੇ ਬਚਨ ਕੀਤੇ ਕਿ ਅੱਜ ਤੋਂ ਖਾਲਸਾ ਗੁਰੂ ਗੁਰੂ ਖਾਲਸਾ ਹੋਇਆ ਹੈ। ਪਰ ਖਾਲਸੇ ਨੇ ਤਾਂ ਵੀ ਮਾਣ ਨਹੀਂ ਕੀਤਾ ਤੇ ਆਖਿਆ, ਅਸੀਂ ਨੀਵੇਂ ਅਤੇ ਲਿਤਾੜੇ ਹੋਏ ਸਾਂ, ਪਰ ਇਹ ਤੁਹਾਡੀ ਵਡਿਆਈ ਹੈ ਜੋ ਗਰੀਬਾਂ ਨੂੰ ਐਡਾ ਵੱਡਾ ਮਾਣ ਬਖਸ਼ਿਆ ਹੈ। ਇਹ ਮਾਣ ਪਾ ਕੇ ਸਾਰੇ ਸਿੰਘਾਂ ਨੇ ਗੁਰੂ ਜੀ ਅੱਗੇ ਸੀਸ ਨਿਵਾਇਆ। ਹੁਣ ਗੁਰੂ ਜੀ ਨੇ ਸਾਰਾ ਕੁਝ ਸਿੰਘਾਂ ਨੂੰ ਸਮਝਾ ਦਿੱਤਾ ਸੀ ਕਿ ਕਿਵੇਂ ਬਾਹਰ ਨਿਕਲਣਾ ਹੈ। ਗੁਰਮਤੇ ਅਨੁਸਾਰ ਗੁਰੂ ਜੀ ਦੇ ਨਾਲ ਤਿੰਨ ਸਿੰਘ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਨੇ ਵੀ ਗੜ੍ਹੀ ਵਿੱਚੋਂ ਨਿਕਲਣਾ ਸੀ। ਸਾਰੀ ਬਿਉਂਤ ਸਿੰਘਾਂ ਨੂੰ ਸਮਝਾ ਕੇ ਗੁਰੂ ਜੀ ਨੇ ਸਭ ਨੂੰ ਵਾਰੋ-ਵਾਰੀ ਘੁੱਟ ਕੇ ਗਲ ਨਾਲ ਲਾਇਆ, ਮੱਥੇ ਚੁੰਮੇ, ਹੱਥ ਚੁੰਮੇ, ਆਪਣੇ ਪਿਆਰਿਆਂ ਨੂੰ ਬੇਅੰਤ ਲਾਡ ਲਡਾਇਆ ਅਤੇ ਫਿਰ ਭਾਈ ਸੰਗਤ ਸਿੰਘ ਜੀ ਨੂੰ ਆਪਣੀ ਜਗ੍ਹਾ ਗੜ੍ਹੀ ਦੀ ਅਟਾਰੀ ਵਿੱਚ ਬਿਠਾ ਦਿੱਤਾ। ਹੁਣ ਪੂਰੀ ਤਿਆਰੀ ਹੋ ਚੁੱਕੀ ਸੀ, ਸਾਰੇ ਹੀ ਸਿੰਘ ਤਿਆਰ ਬਰ ਤਿਆਰ ਸਨ। ਪਾਤਸ਼ਾਹ ਜੀ ਨੇ ਅੱਧੀ ਰਾਤ ਨੂੰ ਬੁਰਜ਼ ਉੱਪਰ ਖਲੋ ਕੇ ਨਰਸਿੰਗਾ ਵਜਾਇਆ ਅਤੇ ਤਿੰਨ ਸਿੰਘਾਂ ਨਾਲ ਗੜ੍ਹੀ ਵਿੱਚੋਂ ਨਿਕਲੇ। ਜਿੱਥੇ ਹੁਣ ਗੁਰਦੁਆਰਾ ਤਾੜੀ ਸਾਹਿਬ ਹੈ, ਉੱਥੇ ਖਲੋ ਕੇ ਉੱਚੀ ਤਿੰਨ ਵਾਰ ਤਾੜੀ ਮਾਰੀ ਅਤੇ ਗਰਜਵੀਂ ਆਵਾਜ਼ ਵਿੱਚ ਤਿੰਨ ਵਾਰ ਆਖਿਆ, ਪੀਰ ਏ ਹਿੰਦ ਮੈਂ ਰਵਤ, ਪੀਰ ਏ ਹਿੰਦ ਮੈਂ ਰਵਤ, ਪੀਰ ਏ ਹਿੰਦ ਮੈਂ ਰਵਤ। ਭਾਵ ਹਿੰਦ ਦਾ ਪੀਰ ਗੜ੍ਹੀ ਵਿੱਚੋਂ ਨਿਕਲ ਚੱਲਿਆ ਹੈ, ਜੇ ਕਿਸੇ ਵਿੱਚ ਜੁਰਤ ਹੈ ਤਾਂ ਪਕੜ ਲਵੋ। ਜਦੋਂ ਗੁਰੂ ਜੀ ਨੇ ਇਹ ਬਚਨ ਆਖੇ ਤਾਂ ਵਿਉਂਤ ਅਨੁਸਾਰ ਗੜ੍ਹੀ ਵਿਚਲੇ ਸਿੰਘਾਂ ਨੇ ਧੌਂਸਿਆਂ ਉੱਪਰ ਚੋਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਜੈਕਾਰਿਆਂ ਦੇ ਨਾਲ ਤੀਰ ਛੱਡਣ ਲੱਗੇ, ਜਿਸ ਨਾਲ ਦੁਸ਼ਮਣ ਦਲ ਅੰਦਰ ਭਗਦੜ ਮਚ ਗਈ। ਉਹਨਾਂ ਨੂੰ ਲੱਗਾ ਕਿ ਸਿੰਘਾਂ ਨੇ ਹਮਲਾ ਕਰ ਦਿੱਤਾ ਹੈ। ਅਸਮਾਨ ਵਿੱਚ ਬੱਦਲ ਸਨ, ਹਨੇਰੀ ਚੱਲ ਪਈ ਅਤੇ ਤੁਰਕ ਸੈਨਾ ਆਪਸ ਵਿੱਚ ਕੱਟ ਵੱਢ ਕੇ ਮਰਨ ਲੱਗੀ ਅਤੇ ਸਵੇਰ ਹੋਣ ਤੱਕ ਇਹ ਸਿਲਸਿਲਾ ਚੱਲਦਾ ਰਿਹਾ। ਦੂਜੇ ਪਾਸੇ ਜੋ ਗੁਰੂ ਜੀ ਦੇ ਰਾਹ ਅੜਿਆ ਉਹ ਝਟਕਿਆ ਗਿਆ। ਗੁਰੂ ਜੀ ਆਪਣੇ ਨਿਸ਼ਾਨੇ ਵੱਲ ਵਧਣ ਲੱਗੇ। ਕਵੀ ਭਾਈ ਸੰਤੋਖ ਸਿੰਘ ਜੀ ਅਨੁਸਾਰ ਗੁਰੂਦੇਵ ਜੀ ਨੇ ਜਦੋਂ ਤਾੜੀ ਮਾਰ ਕੇ ਕਿਹਾ ਕਿ ਪੀਰੇ ਹਿੰਦ ਮੇ ਰਵਤ ਤੇ ਉਧਰੋਂ ਗੜ੍ਹੀ ਵਿੱਚੋਂ ਤੀਰ ਚੱਲੇ ਤੇ ਧੌਂਸੇ ਵੱਜੇ, ਤਦੋਂ ਫੌਜ ਵਿੱਚ ਬੜਾ ਹਾਹਾਕਾਰ ਮਚ ਗਿਆ। ਸੂਰਮੇ ਆਪਸ ਵਿੱਚ ਭਿੜ ਪਏ, ਤੁਰਕ ਤਲਵਾਰਾਂ ਹੱਥਾਂ ਵਿੱਚ ਫੜ ਕੇ ਇੱਕ ਦੂਜੇ ਨੂੰ ਮਾਰਨ ਲੱਗੇ। ਹਨੇਰੇ ਵਿੱਚ ਭਗਦੜ ਮਚ ਜਾਣ ਕਾਰਨ ਪਿਤਾ ਆਪਣੇ ਹੀ ਪੁੱਤਰ ਦੇ ਸਿਰ ਵਿੱਚ ਤਲਵਾਰ ਮਾਰਨ ਲੱਗ ਪਿਆ। ਉਸ ਸਮੇਂ ਰਾਤ ਦੇ ਅੰਧੇਰੇ ਵਿੱਚ ਕੋਈ ਕਿਸੇ ਨੂੰ ਪਛਾਣਦਾ ਨਹੀਂ ਸੀ, ਮਾਨੋ ਤੁਰਕਾਂ ਉੱਪਰ ਇਹ ਕਿਆਮਤ ਦੀ ਰਾਤ ਸੀ। ਕਿਸੇ ਨੇ ਕਿਸੇ ਦਾ ਸਿਰ ਵੱਢ ਦਿੱਤਾ, ਕਿਸੇ ਦੀ ਬਾਂਹ ਤੇ ਹੱਥ ਝਾੜ ਦਿੱਤੇ। ਜਦੋਂ ਗੁਰੂ ਜੀ ਗੜ੍ਹੀ ਵਿੱਚੋਂ ਨਿਕਲੇ ਤਾਂ ਆਪ ਜੀ ਤਿੰਨ ਸਿੰਘਾਂ ਨੂੰ ਆਕਾਸ਼ੀ ਤਾਰੇ ਦੀ ਸੇਧ ਵਿੱਚ ਤੁਰਨ ਲਈ ਕਿਹਾ ਅਤੇ ਆਖਿਆ, ਜੇ ਕਰਤਾਰ ਨੇ ਚਾਹਿਆ ਤਾਂ ਦੁਬਾਰਾ ਮੇਲ ਹੋਣਗੇ। ਤੁਰਨ ਤੋਂ ਪਹਿਲਾਂ ਗੁਰੂ ਜੀ ਨੇ ਆਪਣੇ ਚਰਨਾਂ ਦਾ ਜੋੜਾ ਲਾਹ ਦਿੱਤਾ ਸੀ।
ਤਾਂ ਕਿ ਕਿਸੇ ਵੀ ਸ਼ਹੀਦ ਸਿੰਘ ਦੇ ਪਾਵਨ ਕੇਸਾਂ ਅਤੇ ਸਰੀਰ ਨੂੰ ਨਾ ਲੱਗੇ। ਅੱਤ ਦੀ ਠੰਡ, ਕੋਰੇ ਨਾਲ ਲੱਦੀ ਧਰਤੀ, ਕੰਡਿਆਲੀਆਂ ਝਾੜੀਆਂ ਵਿੱਚੋਂ ਦੀ ਲੰਘਦੇ ਆਪ ਜੀ ਦਾ ਜਾਮਾ ਲੀਰੋ ਲੀਰ ਹੋ ਗਿਆ ਅਤੇ ਪੈਰਾਂ ਵਿੱਚੋਂ ਲਹੂ ਵਗ ਰਿਹਾ ਸੀ। ਛਾਲੇ ਪੈ ਗਏ ਸਨ। ਦੋ ਪੁੱਤਰ ਅਤੇ ਜਾਨ ਤੋਂ ਪਿਆਰੇ ਸਿੰਘ ਸ਼ਹੀਦ ਹੋ ਚੁੱਕੇ ਸਨ, ਪਰ ਮੱਥੇ ਉੱਪਰ ਭੋਰਾ ਵੀ ਸ਼ਿਕਨ ਨਹੀਂ ਸੀ। ਆਪ ਜੀ ਨੇ ਲਗਾਤਾਰ ਛੇ ਸੱਤ ਅੱਠ ਪੋਹ ਦੇ ਦਿਨ ਰਾਤ ਜਾਗਦਿਆਂ ਨੇ ਲੰਘਾਏ ਸਨ, ਨਾ ਹੀ ਅੰਨ ਜਲ ਛਕਿਆ ਸੀ। ਆਪ ਜੀ ਨੇ ਛੇ ਘੰਟੇ ਤੋਂ ਵੱਧ ਸਮਾਂ ਪੈਦਲ ਨੰਗੇ ਪੈਰੀ ਸਫ਼ਰ ਕੀਤਾ ਅਤੇ ਮਾਛੀਵਾੜੇ ਦੇ ਜੰਗਲ ਵਿੱਚ ਪਹੁੰਚ ਗਏ। ਇੱਥੇ ਇੱਕ ਬਾਗ ਦੇ ਖੂਹ ਵਿੱਚ ਟਿੰਡ ਖੋਲ੍ਹ ਕੇ ਜਲ ਛਕਿਆ ਅਤੇ ਉਸੇ ਟਿੰਡ ਨੂੰ ਸੀਸ ਹੇਠਾਂ ਰੱਖ ਕੇ ਲੇਟ ਗਏ। ਪਿਆਰੇ ਪੁੱਤਰ ਅਤੇ ਸਿੰਘ ਧਰਮ ਤੋਂ ਵਾਰ ਕੇ ਮਖਮਲੀ ਬਸਤਰਾਂ ਤੇ ਬਿਰਾਜਣ ਵਾਲੇ ਬਾਜਾਂ ਤਾਜਾਂ ਵਾਲੇ ਸਤਿਗੁਰ ਅੱਜ ਬਿਨਾਂ ਕਿਸੇ ਬਸਤਰ ਤੋਂ ਜੰਗਲਾਂ ਵਿੱਚ ਰੋੜਾਂ ਉੱਪਰ ਸੁੱਤੇ ਪਏ ਸਨ। ਤਾਰੇ ਦੀ ਸੇਧ ਲੈਂਦੇ ਹੋਏ ਅੰਮ੍ਰਿਤ ਵੇਲੇ ਤਿੰਨੇ ਸਿੰਘਾਂ ਨੂੰ ਗੁਰੂ ਜੀ ਮਿਲ ਗਏ। ਗੁਰੂ ਜੀ ਨੇ ਪਿਆਰੇ ਪਰਮੇਸ਼ਰ ਨੂੰ ਕੋਈ ਮਿਹਣਾ ਨਹੀਂ ਦਿੱਤਾ, ਸਗੋਂ ਸ਼ਬਦ ਉਚਾਰਿਆ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜ਼ਾਈਆਂ ਦਾ ਓੜਨ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ, ਪੱਠ ਖੇੜਿਆਂ ਦਾ ਰਹਿਣਾ। ਦੂਜੇ ਪਾਸੇ ਕੁੰਮੇ ਮਾਸ਼ਕੀ ਦੀ ਝੌਂਪੜੀ ਤੋਂ ਚੱਲ ਕੇ ਅੱਠ ਪੋਹ ਦੀ ਰਾਤ ਮਾਤਾ ਗੁਜਰੀ ਜੀ ਨੇ ਗੰਗੂ ਦੇ ਘਰ ਬਿਤਾਈ, ਜਿੱਥੇ ਮਾਤਾ ਜੀ ਨੇ ਰਹਿਰਾਸ ਦਾ ਪਾਠ ਕਰਨ ਉਪਰੰਤ ਸਾਹਿਬਜ਼ਾਦਿਆਂ ਨੂੰ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਵਾਲੀ ਸਾਖੀ ਸੁਣਾਈ ਅਤੇ ਰਾਤ ਨੂੰ ਜਦੋਂ ਸਾਹਿਬਜ਼ਾਦੇ ਸੌਂ ਗਏ ਪਰ ਮਾਤਾ ਜੀ ਜਾਗ ਰਹੇ ਸਨ, ਸਿਰਫ ਲੰਮੇ ਪਏ ਸਨ, ਉਸਨੇ ਮਾਤਾ ਜੀ ਦੀ ਮੋਹਰਾਂ ਵਾਲੀ ਥੈਲੀ ਚੋਰੀ ਕਰ ਲਈ, ਜਿਹੜੇ ਲਾਲਚ ਨੂੰ ਇਹ ਮਾਤਾ ਜੀ ਅਤੇ ਬੱਚਿਆਂ ਨੂੰ ਘਰ ਲਿਆਇਆ ਸੀ, ਉਹ ਕੰਮ ਇਸਨੇ ਕਰ ਲਿਆ ਸੀ। ਨੌ ਪੋਹ ਦਾ ਇਤਿਹਾਸ ਅਸੀਂ ਅਗਲੀ ਵੀਡੀਓ ਵਿੱਚ ਦੱਸਾਂਗੇ। ਕਿਰਪਾ ਕਰਕੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ ਜੀ, ਤਾਂ ਜੋ ਹਰ ਸੰਗਤ ਤੱਕ ਸਾਡਾ ਇਹ ਅਣਮੁੱਲਾ ਇਤਿਹਾਸ ਪਹੁੰਚ ਸਕੇ।